ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਵਿਖਾਉਣੀਆਂ ਆ। ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਜ਼ਰੂਰ ਚਵਾਈ ਕਰਾ ਲਿਆ ਕਰੋ ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ।
ਹਾਂਜੀ
ਉਦਣ ਵਾਲਾ ਵੇਚਤਾ ਮਾਲ ਫਿਰ?
ਹਾਂਜੀ, ਉਹਦੇ ਭਾਜੀ ਉਦੋਂ ਵੇਚ ਗਿਆ ਸੀ।
ਹੁਣ ਇੱਕ ਵਾਰੀ ਮੱਝਾਂ ਪਾ ਦਿੰਦੇ, ਇੱਕ ਵਾਰੀ ਗਾਵਾਂ, ਇੱਕ ਵਾਰੀ ਮੱਝਾਂ।
ਗਾਵਾਂ ਫਿਰ ਐਂ ਜੀ, ਤੁਹਾਨੂੰ ਪਤਾ ਜੰਜ ਵੀਰ ਭਰਾਵਾਂ ਦੀ ਡਿਮਾਂਡ ਆ। ਹੁਣ ਗਾਵਾਂ ਵਾਲਿਆਂ ਵੀਰਾਂ ਦੇ ਵੀ ਫੋਨ ਆਉਂਦੇ ਆ, ਮੱਝਾਂ ਵਾਲਿਆਂ ਦੇ ਵੀ ਆਉਂਦੇ ਆ।
ਠੀਕ ਹੈ। ਅੱਜ ਤੇ ਪੂਰੀਆਂ ਪਾਉਣੀਆਂ ਸੀ ਤਿੰਨ।
ਬੂਰੀਆਂ ਪਾਉਣੀਆਂ ਸੀ ਪਰ ਵੀਰ ਜੀ ਮਾਲ ਆਪਣਾ ਨਾ ਥੋੜਾ ਜਿਹਾ, ਅੱਜ ਬੂਰੀਆਂ ਲੈਂਦੀਆਂ ਸੀ ਤਿੰਨ ਤੇ ਇੱਕ ਵੇਗੀ ਵਿੱਚ ਬੂਰੀ ਵੀਰ ਲੈ ਗਿਆ ਆਪਣਾ ਸੱਜਣ ਹੀ।
ਅੱਛਾ।
ਤੇ ਹੁਣ ਦੋ ਬੂਰੀਆਂ ਆਪਣੇ ਕੋਲ ਤੇ ਤਿੰਨ ਮਈਆਂ ਹੋਰ ਆ ਜਾਣੀਆਂ, ਛਿਆਂ ਮਈਆਂ ਦੀ ਪਾਉਣੀ ਆਪਾਂ ਵੀਡੀਓ ਪਰਸੋਂ ਫੇਰ।
ਅੱਛਾ, ਉਹ ਅਗਲੀ ਵੀਡੀਓ 'ਚ ਪਾਉਣਗੇ। ਪਰਸੋਂ ਪਾਵਾਂਗੇ ਨਾ ਉਹ ਫਿਰ।
ਹਾਂਜੀ ਹਾਂਜੀ, ਛਿਆਂ ਮਈਆਂ ਦੀ।
ਤੁਹਾਡਾ ਫਿਰ ਇਰਾਦਾ ਅੱਜ ਪਹਿਲਾਂ ਗਾਵਾਂ ਵੀ ਵਿਖਾ ਦਈਏ ਹਨਾ?
ਹਾਂਜੀ, ਮੈਂ ਗਾਵਾਂ ਪਾ ਦਈਏ ਫਿਰ। ਹਾਂਜੀ ਹਾਂਜੀ ਹਾਂਜੀ, ਮਈਆਂ ਨਾਲ ਕੱਲ ਆਉਣੀਆਂ ਸ਼ਾਮ ਨੂੰ।
ਬਾਹਰੋਂ ਅਜੇ ਲਿਆਉਣ ਵਾਲੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਚਲੋ ਫਿਰ ਸ਼ੁਰੂਆਤ ਜਿਹੜੀ ਆ ਇਹ ਪਹਿਲਾ ਨੰਬਰ।
ਚਾਰ ਦੰਦ, ਚਾਰ ਦੰਦ ਵੱਛੀ ਹੈ ਵੀਰ ਜੀ, ਇਹ ਪਿਓਰ ਚਾਰ ਦੰਦ ਮੂੰਹ।
ਅੱਛਾ, ਸੂਆ ਪਹਿਲਾ।
ਹਾਂਜੀ, ਸੂਆ ਪਹਿਲਾ।
ਤੇ ਕਿੰਨੇ ਚਿਰ ਦੀ ਸੂਈ ਆ?
ਸੂਈ ਨੂੰ ਵੀਰ ਜੀ ਵੀਹ ਦਿਨ ਹੋ ਗਏ ਜੇ।
ਤੇ ਦੁੱਧ
ਦੁੱਧ ਵੀਰ ਜੀ ਇਹਦੇ ਕੋਲ ਗਿਆਰਾਂ ਕਿਲੋ ਵਿਖਾਵੇ ਵਾਲਾ ਹੋਊਗਾ, ਦਸ ਕਿਲੋ ਵੀਰ ਜੀ ਕੰਡਾ ਆਪਣਾ ਕੋਲ ਨਾਲ ਲੈ ਕੇ ਆਵੇ, ਦਸ ਕਿਲੋ ਵੀਰ ਜੀ ਕੰਡੇ ਤੇ ਚੜ੍ਹ ਕੇ ਦਾਂਗੇ। ਭਾਵੇਂ ਕੋਈ ਵੀਰ ਜੀ ਲੀਟਰ ਮਾਰ ਲੇ ਤੇ ਭਾਵੇਂ ਕੰਡੇ ਤੇ ਚੜ੍ਹ ਲੇ, ਦਸ ਕਿਲੋ ਹੋਊਗਾ ਵੀਰ ਜੀ।
ਪੱਕਾ ਦੁੱਧ ਹੈਗਾ ਦਾ? ਆਹ ਬੱਚਾ ਜੇ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਕੋਈ ਲਾ ਲੇ ਕਿੰਨੇ ਚਿਰ ਦਾ ਹੋਊਗਾ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਪਿਓਰ ਵੀਰ ਜੀ ਚਾਰ ਦੰਦ ਵੱਛੀ ਜੇ, ਥਣ ਥੁਣ ਬੜਾ ਸਾਈਜ਼ ਸੋਹਣਾ ਲੱਗਾ ਥਣ।
ਥਣ ਆਹ ਦੇਖ ਸਕਦੇ ਜੀ, ਅਗਲੇ ਪਿਛਲੇ ਥਣ, ਪਿਛਲੇ ਥਣ ਜਿਹੜੇ ਆ ਪ੍ਰੋਪਰ ਹੱਥ ਚ ਆਉਣ ਵਾਲੇ, ਉਦਾਂ ਥੋੜੇ ਕੁੱਚੇ ਲੱਗੇ ਆ ਜਿਹੜੇ ਅਗਲੇ ਥਣਾਂ ਨੂੰ।
ਹਜੇ ਵੀਰ ਜੀ ਪਸਮ ਕੇ ਹੋਰ ਲੰਮਾ ਕਰ ਜੂਗੀ।
ਠੀਕ ਆ।
ਹਾਂਜੀ ਹਾਂਜੀ, ਠੰਡੀ ਠੰਡੀ ਵੀਰ ਜੀ, ਰੱਸੀ ਪਾ ਕੇ ਹਾਂਜੀ ਬਹਿ ਜਾਓ ਭਾਵੇਂ ਥੱਲੇ ਬੱਚਾ ਛੱਡ ਕੇ।
ਉਹ ਤਰ੍ਹਾਂ ਠੰਡੀ ਸੀਲ ਆ। ਠੀਕ ਆ। ਬੱਚਾ ਛੱਡ ਕੇ ਰੱਸੀ ਪਾ ਕੇ ਕਹਿੰਦੇ ਚੋ ਲਈਦੀ ਆ। ਦੰਦ ਵਿਖਾ ਦਈਏ ਇੱਥੇ ਹੀ।
ਦੰਦ ਉੱਪਰ
ਆ ਵੇਖੋ, ਥੋੜਾ ਜਿਹਾ ਕਰਦੀ, ਕੋਈ ਨਹੀਂ ਬਾਹਰ ਜਾ ਕੇ ਚੰਗੀ ਤਰ੍ਹਾਂ ਦਿਖਾ ਦਿੰਦੇ।
ਡਰਦੀ ਉੱਥੇ ਬਾਹਰ ਵਿਖਾ ਦੇ। ਪਲੀ ਜੁੜੀ ਜੇ ਵੀਰ ਜੀ ਵੈੜ, ਸੋਹਣੀ ਸੁਨੱਖੀ ਵੈੜ ਜੇ। ਰੱਸੀ ਕਿਤੇ ਰੱਸੀ ਮੱਤਾ ਨਾ ਪਏ। ਆਹ ਵੇਖੋ ਵੀਰ ਜੀ, ਪਲੀ ਜੁੜੀ ਵੈੜ ਆ, ਬਾਕੀ ਜਿੰਨੀ ਵੀ ਹੈਗੀ ਸਾਫ ਸੁਥਰੀ ਸੋਹਣੀ ਆ। ਕਿੱਲੇ ਤੇ ਬੱਝੀ ਫੱਬੂਗੀ ਵੈੜ। ਆਹ ਵੇਖੋ ਵੀਰ ਜੀ, ਪਿਓਰ ਵੀਰ ਜੀ ਚਾਰ ਦੰਦ ਆ, ਥੋੜੀ ਡਰਦੀ ਤੁਹਾਡੇ ਕੋਲ। ਬਾਕੀ ਕੋਈ ਆ ਕੇ ਇੱਥੇ ਵੇਖ ਲੈ, ਜੇ ਚਾਰ ਦੰਦ ਆਖਿਆ ਚਾਰ ਹੀ ਹੋਊਗੀ।
ਡਰਦੀ ਡਰਦੀ ਜੀ ਆ। ਠੀਕ ਹੈ ਜੀ।
ਛਿੱਕੀ ਵਾਲਾ ਤੋੜਿਆ ਵੀ ਹੋਵੇ ਤੇ ਡਬਲ ਰੁਪਈਏ ਵੀਰ ਜੀ ਦਾਂਗੇ।
ਠੀਕ ਹੈ ਜੀ।
ਦਸ ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ।
ਕੀ ਕਰਦੀ?
ਚਵਾ ਚਵੋ ਓਕੇ ਜੇ ਵੀਰ ਜੀ ਪੂਰਾ?
ਮੈਂ ਨਾ ਹੁਣੇ ਵੀਰ ਜੀ ਧਾਰਾਂ ਮਰਵਾ ਦੇਣੀਆਂ ਤੇ।
ਚਲੋ ਦਿਖਾ ਦਈਏ।
ਹਾਂਜੀ, ਨਾਲ ਵੀਰਾਂ ਭਰਾਵਾਂ ਨੂੰ ਪਤਾ ਲੱਗ ਜੂਗਾ।
ਹਾਂਜੀ, ਠੰਡੀ ਸੀਲ ਦਾ ਪਤਾ ਲੱਗ ਜਾਂਦਾ ਹੈ।
ਫੜਾਇਓ। ਉਹ ਪਰਾਂ ਟਰੈਕਟਰ। ਆ ਵੇਖੋ ਵੀਰ ਜੀ, ਇੰਜੀ ਪਾ ਕੇ ਰੱਸੀ ਪੈ ਜਾਣਾ।
ਬੰਨਾ ਵੀਰ ਜੀ ਫਿਰ ਇਹਨੂੰ।
ਆ ਵੇਖੋ ਵੀਰ ਜੀ, ਆਹ ਜੀ ਬੰਦ ਹੈ। ਥਣ ਵੇਖੋ ਕੱਢਿਆ ਪਸਮ ਕੇ।
ਹਾਂ, ਦੇਖ ਸਕਦੇ ਥਣ ਜਿਹੜੇ ਆ ਪ੍ਰੋਪਰ ਹੱਥ ਚ ਆਉਣ ਵਾਲੇ ਆ,
ਆ ਵੇਖੋ ਵੀਰ ਜੀ, ਚਵਾ ਵੇਖੋ,
ਭਾਵੇਂ ਜੱਗ 'ਚ ਚੋਲੋ।
ਵੇਖ ਲਓ ਵੀਰ ਜੀ, ਚਵਾ ਵਾਲਾ ਡੰਗਰ ਹੀ ਜੱਗ ਵਿੱਚ ਚੋਇਆ ਜਾਣਾ, ਦੂਜਾ ਕਿੱਥੇ ਚੋਇਆ ਜਾਣਾ।
ਪਿਛਲੇ ਥਣਾਂ ਦਾ ਦਿਖਾ ਦੋ ਚਵਾ।
ਵੇਖੋ ਵੀਰ ਜੀ, ਚਵਾ ਚੂ ਦੀ ਬੜੀ ਵੀਰ ਜੀ ਸਾਫ ਹੈ, ਪੋਲੀ ਧਾਰਿਆ। ਆ ਵੇਖੋ ਵੀਰ
ਠੀਕ ਹੈ ਜੀ, ਚਲੋ ਫਿਰ ਦੱਸੀਏ ਇਹਦਾ ਮੁੱਲ।
ਜੀ, ਇੰਜ ਮਰਜੀ ਫਿਰ ਠੰਡੀ ਧੀਰੀ ਇੰਜ ਹੀ ਜੱਗ ਪਿਆ ਰਹਿਣ ਦੋ। ਠੰਡੀ ਚੋਣ ਲੱਗਿਆ ਵੀਰ ਜੀ ਲੱਤ ਤੋਂ ਲੱਤ ਨਹੀਂ ਕਰਮਾਂ ਵਾਲੀ ਪੁੱਟਦੀ ਆ, ਰੱਸੀ ਪਾਉਣੀ ਪੈਂਦੀ ਜੀ ਮੜੀ ਰੱਸੀ ਉਦਾਂ ਵੀ ਅਸੀਂ ਗਾਈਆਂ ਨੂੰ ਪਾ ਕੇ ਚੋਨੇ ਆ।
ਠੀਕ ਹੈ ਜੀ, ਠੀਕ ਆ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਏ।
ਕਿੰਨਾ
ਵੇਖੋ ਵੀਰ ਜੀ, ਹੁਣ ਥਣ ਕੱਢਿਆ ਪਸਮ ਕੇ, ਵੇਖੋ ਥੋੜੀ ਕੈਮਰੇ ਤੋਂ ਡਰਦੀ ਆ।
ਕਿੰਨੇ ਦੀ ਦੇ ਦਈਏ?
ਇਹ ਵੀਰ ਜੀ ਮੁੱਲ ਜਿੰਨਾ ਮਰਜ਼ੀ ਚੌਂਤੀ ਦੀ ਦੇ ਦਈਏ,
ਕਰਨੀ ਕਾ ਛੋਟ ਛਾਟ ਹੋਰ?
ਛੋਟ ਮੌਕੇ ਤੇ ਕਰ ਦਾਂਗੇ ਥੋੜੀ ਬਹੁਤੀ।
ਅੱਛਾ, ਮੌਕੇ ਤੇ ਕਰ ਦੋਗੇ।
ਹਾਂਜੀ ਹਾਂਜੀ, ਕੋਈ ਨਹੀਂ ਫੋਨ ਲਾਵੇ ਅੱਜ ਵੀਰ ਜੀ, ਨਿੱਕੇ ਨਿੱਕੇ ਰੇਟ ਹੀ ਆਪਣੇ।
ਚਲੋ ਕੋਈ ਫੋਨ ਲਾਊਗਾ ਤੇ ਬਾਕੀ। ਅੱਛਾ, ਅੱਜ ਇਹ ਆ ਵੀ ਵੇਲ ਕਰ ਦੇਣੀ, ਫਿਰ ਮੱਝਾਂ ਬੰਨਣੀਆਂ ਲਿਆ ਕੇ।
ਹਾਂਜੀ ਹਾਂਜੀ, ਮੈਂ ਨਾ ਮੱਝਾਂ ਪਾਉਣੀਆਂ ਪਰਸੋਂ ਆਈ ਤੇ ਉਹੀ ਕੰਮ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਠੀਕ ਹੈ।
ਹਾਂਜੀ ਹਾਂਜੀ, ਇਹ ਵੀ ਜਰਸੀ ਵੀਰ ਜੀ,
ਤੇ ਆਹ ਜਿਹੜੀ ਗਾਂ ਜੇ, ਇਹਦੇ ਮਗਰ ਆ ਵੱਛੀ ਜੇ?
ਇਹਦੇ ਮਗਰ ਵੱਛਾ ਜੇ ਵੀਰ ਜੀ।
ਅੱਛਾ, ਵੱਛਾ ਆ।
ਹਾਂਜੀ ਹਾਂਜੀ, ਇਹਨੂੰ ਸੂਈ ਨੂੰ ਅੱਜ ਸਤਵਾਂ ਦਿਨ ਜੇ, ਸੂਆ ਪਹਿਲਾ।
ਤੇ ਸੂਆ ਇਹਦਾ?
ਇਹ ਵੀ ਚਾਰ ਦੰਦ ਤੇ ਛਿੱਗੀ ਹੁੰਦੀ ਹੈ ਵੀਰ ਜੀ।
ਤੇ ਇਹਦੇ ਕੋਲ ਦੁੱਧ? ਤੇ ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਵਿੱਚ ਸੱਤ ਕਿਲੋ ਬੋਲਾ।
ਤੇ ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਗਾਂ ਕੋਈ ਸਾਂਭ ਕਰ ਲੂਗਾ ਤੇ ਵਧਾ ਲੂਗਾ।
ਹਾਂਜੀ, ਬਾਕੀ ਫੇਸ ਫੂਸ ਵੇਖੋ,
ਬਾਕੀ ਇਹ ਵੀ ਜਿੱਡੀਆਂ ਕਿ ਜਰਸੀਆਂ ਹੁੰਦੀਆਂ ਓਡੀ ਹੀ ਆ, ਇਹ ਬਹੁਤੀ ਵੱਡੀ ਨਹੀਂ ਆ। ਕਾਰਾ ਜਿਹਾ ਸਰੀਰ ਹੈ ਇਹਦਾ, ਨਿੱਕੀ ਆ ਜਿਹੜੀ।
ਇਹ ਟੋਕਰੀ 'ਚ ਪੱਠੇ ਖਵਾ ਕੇ ਤੇ ਚਲੋ ਜੀ। ਥਣ ਥੁਣ ਬਹੁਤ ਸੋਹਣਾ ਵੀਰ ਜੀ।
ਲੈ ਜਾਓ ਜੀ।
ਇਹਦੇ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਥਣ ਬਹੁਤ ਲੰਮਾ ਲੱਗਾ ਵੀਰ ਜੀ ਇਹਦਾ।
ਆਹ ਦੇਖ ਸਕਦੇ ਥਣ।
ਹਾਂਜੀ, ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਤੇ ਇਹਦਾ ਫਿਰ ਮੁੱਲ ਕਿੰਨਾ ਕੁ?
ਇਹ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਇਹ ਵੀਰ ਜੀ ਤੋਕੜਾ ਤੋਂ ਵੀ ਥੱਲੇ ਦੇ ਦੇਣੀ ਆ।
ਅੱਛਾ।
ਤੋਕੜਾ ਤੁਹਾਨੂੰ ਪਤਾ ਤੀਹ ਤੀਹ ਹਜ਼ਾਰ ਦੀਆਂ ਆਉਂਦੀਆਂ, ਪਰ ਇਹ ਆਪਾਂ ਸੱਜਰ ਵੈੜ, ਕਈਆਂ ਵੀਰਾਂ ਦੀ ਡਿਮਾਂਡ ਹੁੰਦੀ ਸੱਜਰ ਵੈੜ ਹੋਵੇ ਤੇ ਚੰਗੀ ਹੋਵੇ।
ਹਾਂਜੀ ਹਾਂਜੀ।
ਇਹ ਵੀਰ ਜੀ ਮੁੱਲ ਜਿੰਨਾ ਮਰਜ਼ੀ ਇੱਕੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਇੱਕੀ ਹਜ਼ਾਰ ਦੀ।
ਇੱਕੀ ਦੀ ਮੁੱਲ ਭਾਵੇਂ ਪੰਜੀ ਕਰਾ ਲਓ ਜਿੰਨਾ ਮਰਜ਼ੀ, ਇੱਕੀ ਹਜ਼ਾਰ ਦੀ ਦੇ ਦਾਂਗੇ,
ਠੀਕ ਹੈ। ਚਲੋ ਬਾਕੀ ਥੋੜ੍ਹੀ ਵਾਰੀ ਛੋਟ ਛਾਟ ਕਰ ਦੇ।
ਛੋਟ ਕਰ ਦਾਂਗੇ। ਬਾਕੀ ਵੀਰ ਜੀ ਸੱਜਰ ਵੈੜ ਚਾਰ ਦੰਦ ਫਿਰ ਪਹਿਲਣ, ਦੁੱਧ ਵੀਰ ਜੀ ਇਹਨੂੰ ਦਸ ਕਿਲੋ ਕੱਢੀ ਜਾਣਾ ਜੇ।
ਉਸ ਤਰ੍ਹਾਂ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਹਾਂਜੀ ਹਾਂਜੀ, ਦੁੱਧ ਹੈਗਾ ਵੀਰ ਜੀ ਸੇਵਾ ਦਾ ਹੁਣ ਜਿਹੜਾ ਸੱਤ ਕਿਲੋ ਛੇ ਸੱਤਾਂ ਤੋਂ ਪਾਈਏ ਖੰਡ ਘੱਟ ਹੋ ਜੇ ਮੈਂ ਕਹਿ ਨਹੀਂ ਸਕਦਾ, ਆ ਛੇ ਸੱਤ ਮੰਨ ਕੇ ਵੀਰ ਜੀ ਕੋਈ ਚੱਲੇ।
ਠੀਕ ਹੈ ਜੀ। ਛੇ ਸੱਤ ਮੰਨ ਕੇ ਚੱਲੀਏ ਆਪਾਂ।
ਹਾਂਜੀ ਹਾਂਜੀ, ਇਹ ਠੰਡਾ ਕਰਕੇ ਜਿਹੜਾ ਲੀਟਰ ਵਾਲਾ ਉਹ ਝੱਗ ਵਾਲਾ ਨਹੀਂ, ਝੱਗ ਵਾਲਾ ਤੇ ਹੁਣ ਵੀ ਨੌ ਕਿਲੋ ਬਣਾ ਦਈਦਾ।
ਠੀਕ ਹੈ ਜੀ। ਤੇ ਆਹ ਜਿਹੜੀ ਜੇ?
ਇਹ ਵੱਛੀ ਵੀਰ ਜੀ ਸੂਪੀ ਥੋੜੀ ਘੱਟ।
ਅੱਛਾ।
ਹਾਂਜੀ ਹਾਂਜੀ, ਤੇ ਇਹ ਵੀਰ ਜੀ ਅੱਠਵੇਂ ਮਹੀਨੇ ਅੱਠਾਂ ਮਹੀਨਿਆਂ ਦੀ ਵੱਛੀ ਸੂਪੀ ਸੀ। ਤੇ ਹੁਣ ਇਹਦੇ ਥੱਲੇ ਜਿਹੜਾ ਕੰਡੇ ਵਾਲਾ ਦੁੱਧ ਆ ਨਾ, ਕੰਡੇ ਤੇ ਚਾੜਵਾ ਕੰਡਾ ਲੈ ਆਵੇ ਕੋਈ ਲੀਟਰ ਲੈ ਆਵੇ, ਮੈਂ ਦਸ ਕਿਲੋ ਆਪਣੇ ਘਰੋਂ ਚੋ ਕੇ ਦਾਂਗਾ ਵੀਰ ਜੀ।
ਅੱਛਾ। ਹਾਂਜੀ। ਹੈਗਾ ਪੱਕਾ ਦੁੱਧ?
ਮੈਂ ਨਾ ਵੀਰ ਜੀ ਲੇਵੇ ਦੀ ਥੋੜੀ ਕੰਪੈਕਟ ਲੱਗਾ ਲੇਵਾ, ਬਾਕੀ ਦੁੱਧ ਪਤਾ ਨਹੀਂ ਕਿੱਥੋਂ ਕੱਢੀ ਜਾਂਦੀ ਹੈ।
ਅੱਛਾ। ਤੋਰੋ ਫਿਰ ਇੱਕ ਵਾਰੀ ਇਹਨੂੰ।
ਬਾਕੀ ਬਰੀਡ 'ਚ ਪਹਿਲਣ ਵਹਿੜ ਆ, ਉਹ ਤਰ੍ਹਾਂ ਭਲਾ ਭਲਾ ਪਾ ਕੇ ਇਹਨੇ ਖੁੱਲਣਾ ਸੀ ਜਾਂ ਆਪਣੇ ਟਾਈਮ ਨਾਲ ਸੂਣਾ ਸੀ।
ਥਾਣੇ। ਠੀਕ ਹੈ।
ਬਾਕੀ ਦੁੱਧ ਦੀ ਕਪੈਸਿਟੀ ਪੂਰੀ ਆ, ਬਸ ਸਾਂਭੀ ਨਹੀਂ। ਬਾਕੀ ਆ ਫੇਸਬੁੱਕ ਯਾਦ ਬਰੀਡ ਬੜੀ ਆ।
ਚਲੋ ਲੈ ਜਾ ਫਿਰ ਤੋਰ ਦੋ।
ਹਾਂਜੀ,
ਦਸ ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ।
ਬਾਕੀ ਵੀਰ ਜੀ ਵੱਛੀ ਦੁੱਧ ਵਾਲੀ ਆ। ਬਾਕੀ ਵੀਰ ਜੀ ਸੇਵਾ ਵਾਲੇ ਘਰ ਚਲ ਗਈ ਵੱਡੀ ਵੱਛੀ ਨੇ ਦੁੱਧ ਮੰਨ ਲਓ ਦਸ ਕਿਲੋ ਰੋਜ਼ ਦੁੱਧ ਦੇਈ ਜਾਵੇ।
ਹਾਂਜੀ।
ਦਸ ਕਿਲੋ ਮੰਨ ਲਓ ਅੱਜ ਹਿਸਾਬ ਲਾ ਲਓ ਵੀ ਕਿੰਨੇ ਦਾ ਦੁੱਧ, ਪੰਜ ਛੇ ਸੌ ਦਾ ਰੋਜ਼ ਇਹਨੇ ਦੁੱਧ ਦੇਈ ਜਾਣਾ।
ਤੇ
ਤੇ ਬਾਕੀ ਠੰਡੀ ਆ ਵੇਖੋ ਵੀਰ ਜੀ, ਜੰਜ ਮਰਜੀ ਆ ਆ ਥਣਾ ਦਾ ਸਾਈਜ਼ ਮੜਿਆ ਵਿਖਾ ਦਿਓ, ਠੰਡੀ ਹੈ, ਪਸਮੀ ਪੁਸਮੀ ਨਹੀਂ ਆ, ਠੰਡੀ ਧੀਰੀ ਹੈ ਵੀਰ ਜੀ।
ਇਹ- ਇਹਦਾ ਮੁੱਲ ਫਿਰ
ਹਾਂਜੀ ਹਾਂਜੀ, ਇਹ ਵੀਰ ਜੀ ਜਾਇਜ਼ ਹੀ ਦੇ ਦਈਏ, ਇਹ ਵੀਰ ਜੀ ਤੇਈ ਹਜ਼ਾਰ ਦੀ ਦੇ ਦਈਏ।
ਇਹ ਕਿੰਨੇ ਦੀ ਦੇ ਦਈਏ? ਤੇਈ ਹਜ਼ਾਰ ਦੀ।
ਹਾਂਜੀ ਹਾਂਜੀ, ਬਾਕੀ ਵੀਰ ਜੀ ਆਪਣੇ ਟਾਈਮ ਨਾਲ ਸੁਣਦੇ ਪੰਜਾਹ ਹਜ਼ਾਰ ਦੀ ਵੈੜ ਸੀ ਤੇ
ਤੇ ਕਰਨੀ ਛੋਟ ਛਾਟ ਥੋੜ੍ਹੀ ਬਹੁਤ, ਥੋੜ੍ਹੀ ਬਹੁਤ ਛੋਟ ਛਾਟ ਕਰਨੀ ਹੋਰ।
ਬਾਈ ਹਜ਼ਾਰ ਦੀ ਵੀਰ ਜੀ ਪੂਰੇ ਦੇ ਦਾਂਗੇ।
ਠੀਕ ਹੈ।
ਹਾਂਜੀ, ਪੂਰੇ ਬਾਈ ਹਜ਼ਾਰ ਦੀ ਦੇ ਦਾਂਗੇ। ਬਾਕੀ ਇਹ ਭਾਅ ਵੀ ਕਿੱਥੇ ਲੱਗਾ, ਦਸ ਕਿਲੋ ਵਾਲੀ ਕਿੰਨੇ ਦੇਣੀ ਵੀਰ ਜੀ ਸਾਨੂੰ ਤੇਈ ਹਜ਼ਾਰ ਦੀ।
ਠੀਕ ਹੈ।
ਹਾਂਜੀ ਹਾਂਜੀ,
ਤੇ
ਬਾਕੀ ਪੱਠੇ ਦਾ ਹਿਸਾਬ ਹੁਣ ਤੁਹਾਨੂੰ ਪਤਾ ਪੱਠੇ ਦਾ ਟਾਈਮ ਆ, ਤੇ ਦੁੱਧ ਇਹਨੇ ਜ਼ਿਆਦਾ ਨਹੀਂ, ਮੈਂ ਆਂਦਾ ਚੌਦਾਂ ਕਿਲੋ, ਬਾਰਾਂ ਤੇਰਾਂ ਚੌਦਾਂ ਕਿਲੋ ਕਰੀ ਜਾਊ।
ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਆਪਣੇ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦ ਕੇ ਲੈ ਜੇ ਜੀ।
ਮੈਂ ਨਾ ਇੱਥੋਂ ਵੀਰ ਜੀ ਕੋਈ ਚੋਕ ਖੜੇ ਆਪਣੇ ਕੋਲ। ਹਾਂ ਹਾਂਜੀ ਹਾਂਜੀ।